ਤੜਕਸਾਰ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਐਕਸੀਡੈਂਟ ਹੋਇਆ ਹੈ। ਐਕਸੀਡੈਂਟ ਇੰਨਾ ਭਿਆਨਕ ਹੋਇਆ ਹੈ ਕਿ ਕਾਰ ਸਵਾਰ ਔਰਤ ਦੀ ਮੌਤ ਹੋਈ ਦੱਸੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਤੇ ਭਿਆਨਕ ਐਕਸੀਡੈਂਟ ਹੋਇਆ। ਰੋਡਵੇਜ ਦੀ ਬੱਸ ਦੇ ਵਿੱਚ ਅਲਟੋ ਕਾਰ ਵੱਜੀ ਆ। ਜਾਣਕਾਰੀ ਮਿਲ ਰਹੀ ਹੈ ਕਿ ਕਾਰ ਚਾਲਕ ਟਰੱਕਾਂ ਨੂੰ ਕ੍ਰਾਸ ਕਰ ਰਿਹਾ ਸੀ ਔਰ ਦੱਸਦੀ ਹੈ ਕਿ ਅੱਜ ਧੁੰਦ ਵੀ ਜਿਹੜੀ ਬਹੁਤ ਜ਼ਿਆਦਾ ਸੰਘਣੀ ਆ ਔਰ ਬਿਲਕੁਲ ਵੀ ਅ, ਦਿਖਾਈ ਨਹੀਂ ਦੇ ਰਿਹਾ ਦੂਰ ਦੂਰ ਤੱਕ। ਪਰ ਦੂਜੇ ਪਾਸੇ ਕਾਰ ਵਾਲਾ ਜਦੋਂ ਕ੍ਰਾਸ ਕਰ ਰਿਹਾ ਸੀ ਟਰੱਕਾਂ ਨੂੰ, ਤਾਂ ਦੂਜੇ ਪਾਸਿਓਂ ਅੱਗੋਂ ਸਾਹਮਣਿਓਂ ਬੱਸ ਆ ਰਹੀ ਸੀਗੀ। ਬੱਸ ਫਾਜ਼ਿਲਕਾ ਵਾਲੇ ਪਾਸਿਓਂ ਆ ਰਹੀ ਸੀ, ਕਾਰ ਫਿਰੋਜ਼ਪੁਰ ਵਾਲੇ ਪਾਸਿਓਂ ਜਾ ਰਹੀ ਸੀਗੀ ਔਰ ਜਦੋਂ ਕ੍ਰਾਸ ਕਰ ਰਿਹਾ ਸੀ ਤਾਂ ਕਾਰ ਚਾਲਕ ਨੂੰ ਨਹੀਂ ਪਤਾ ਚੱਲਿਆ ਕਿ ਅੱਗੋਂ ਬੱਸ ਆ ਰਹੀ ਆ ਔਰ ਸਿੱਧੀ ਕਾਰ ਬੱਸ ਦੇ ਵਿੱਚ ਟਕਰਾਉਂਦੀ ਆ। ਹਾਲਾਂਕਿ ਬੱਸ ਡਰਾਈਵਰ ਨੇ ਇਹ ਵੀ ਜਾਣਕਾਰੀ ਦਿੱਤੀ ਆ ਕਿ ਜਿਹੜਾ ਅ, ਬੱਸ ਨੂੰ ਉਸ ਦੇ ਵੱਲੋਂ ਇੱਕ ਸਾਈਡ ਵੱਲ ਨੂੰ ਅ, ਖਤਾਨਾ ਵੱਲ ਨੂੰ ਸੁੱਟ ਦਿੱਤਾ ਗਿਆ, ਜਾਣੀ ਕਿ ਕੱਚੇ ਤੇ ਉਤਾਰ ਦਿੱਤਾ ਗਿਆ। ਔਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਅ, ਬੜੀ ਜ਼ਿਆਦਾ ਡੂੰਘੀ ਜਗ੍ਹਾ ਹੈ, ਜਿਸ ਦੇ ਕਾਰਨ ਬੱਸ ਪਲਟ ਵੀ ਸਕਦੀ ਸੀ। ਹਾਲਾਂਕਿ ਅ, ਜਿਹੜੀਆਂ ਬੱਸ ਦੇ ਵਿੱਚ ਸਵਾਰੀਆਂ ਸੀ ਉਹ ਪੱਚੀ ਤੋਂ ਤੀਹ ਦੱਸੀਆਂ ਜਾ ਰਹੀਆਂ ਨੇ ਔਰ ਕਾਰ ਦੇ ਵਿੱਚ ਜਿਹੜੇ ਵਿਅਕਤੀ ਉਹ ਤਿੰਨ ਦੱਸੇ ਜਾ ਰਹੇ ਨੇ, ਤਿੰਨਾਂ ਚੋਂ ਇੱਕ ਦੀ ਮੌਤ ਹੋ ਗਈ ਹੈ। ਕਾਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣ ਯੋਗ ਨਹੀਂ, ਕਿਉਂਕਿ ਕਾਰ ਬਿਲਕੁਲ ਟੁੱਟ ਚੁੱਕੀ ਆ, ਪਰਖੱਚੇ ਤੱਕ ਉੱਡ ਚੁੱਕੇ ਨੇ ਕਾਰ ਦੇ, ਤੁਸੀਂ ਅ, ਦੇਖ ਸਕਦੇ ਹੋ। ਔਰ ਅਸੀਂ ਇਹ ਵੀ ਕਹਿੰਦੇ ਆ ਕਿ ਹਜੇ ਤੱਕ ਇਸ ਦੀ ਪੁਸ਼ਟੀ ਨਹੀਂ ਹੋਈ ਕਿ ਕਾਰ ਚਾਲਕ ਕਿੱਥੋਂ ਦੇ ਨੇ, ਤਾਂ ਤੁਸੀਂ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਵੀ ਪਹੁੰਚਾ ਸਕਦੇ ਹੋ, ਹੋ ਸਕਦਾ ਕੋਈ ਜਾਣਦਾ ਹੋਵੇ। ਕਾਰ ਦਾ ਨੰਬਰ P B ਬਾਈ C ਇਕਾਨਵੇਂ ਉਨਤਾਲੀ ਜਿਹੜਾ ਕਾਰ ਦਾ ਨੰਬਰ ਆ, ਮੈਂ ਦੁਬਾਰਾ ਤੋਂ ਦੱਸ ਦਿੰਨਾਗਾ, P B P B ਬਾਈ C ਇਕਾਨਵੇਂ ਉਨਤਾਲੀ ਜਿਹੜਾ ਕਾਰ ਦਾ ਨੰਬਰ ਅ, ਹੈਗਾ ਏ। ਔਰ ਅਲਟੋ ਕਾਰ ਆ ਜਿਹੜੀ ਕਿ ਫਿਰੋਜ਼ਪੁਰ ਤੋਂ ਫਾਜ਼ਿਲਕਾ ਵਾਲੇ ਪਾਸੇ ਨੂੰ ਜਾ ਰਹੀ ਸੀ ਔਰ ਬੱਸ ਫਾਜ਼ਿਲਕਾ ਤੋਂ ਜਿਹੜੀ ਆ ਫਿਰੋਜ਼ਪੁਰ ਵਾਲੇ ਪਾਸੇ ਨੂੰ ਆ ਰਹੀ ਸੀ। ਪਿੰਡ ਲਾਲਚੀਆਂ ਦੇ ਕੋਲੇ, ਗੋਲੂਕਾ ਮੋੜ ਤੋਂ ਥੋੜੀ ਅੱਗੇ ਆ ਕੇ ਲਾਲਚੀਆਂ ਦੇ ਕੋਲੇ ਇਹ ਘਟਨਾ ਵਾਪਰਦੀ। ਹਾਲਾਂਕਿ ਲੋਕ ਇਕੱਤਰ ਵੀ ਜਿਹੜੇ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜਿਹੜਾ ਕਾਰ ਚਾਲਕ ਸੀਗਾ ਉਹ ਕਾਫੀ ਜ਼ਿਆਦਾ ਅ, ਤੇਜ਼ ਸੀਗਾ ਔਰ ਕਾਫੀ ਜਲਦੀ ਦੇ ਵਿੱਚ ਸੀਗਾ ਔਰ ਉਸਨੇ ਜਿਹੜਾ ਕੀ ਆ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਟਰੱਕਾਂ ਨੂੰ, ਔਰ ਉਸ ਤੋਂ ਬਾਅਦ ਜਿਹੜੀ ਅੱਗੋਂ ਅ, ਤੋਂ ਜਿਹੜੀ ਬੱਸ ਆ ਰਹੀ ਸੀਗੀ, ਬੱਸ ਆਪਣੀ ਸਾਈਡ ਬਿਲਕੁਲ ਸਹੀ ਦੱਸਿਆ ਜਾ ਰਿਹਾ ਆ ਰਹੀ ਸੀ ਔਰ ਬੱਸ ਦੇ ਵਿੱਚ ਜਦੋਂ ਕਾਰ ਵੱਜਦੀ ਆ ਤਾਂ ਉਸ ਤੋਂ ਬਾਅਦ ਜਿਹੜਾ ਅ, ਹਾਦਸਾ ਅ, ਇੰਨਾ ਕੁ ਤੇਜ਼ ਹੁੰਦਾ ਹੈ ਕਿ ਜਿਹੜੀ ਕਾਰ ਦੇ ਵਿੱਚ ਸਵਾਰ ਇੱਕ ਔਰਤ ਦੱਸੀ ਜਾ ਰਹੀ ਹੈ, ਉਸ ਦੀ ਜਿਹੜੀ ਮੌਕੇ ਤੇ ਮੌਤ ਹੋਈ ਦੱਸੀ ਜਾ ਰਹੀ ਕਿ ਉਸ ਦੀ ਮੌਕੇ ਤੇ ਜਿਹੜੀ ਅ, ਮੌਤ ਹੋ ਗਈ ਆ। ਤਾਂ ਫਿਲਹਾਲ ਦੀਆਂ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀਆਂ, ਜਿਹੜੀਆਂ ਤੜਕਸਾਰ ਬੜੀਆਂ ਮੰਦਭਾਗੀਆਂ ਤਸਵੀਰਾਂ ਨੇ। ਹਾਲਾਂਕਿ ਅ, ਗੁਰਪੁਰਬ ਦਾ ਅੱਜ ਦਿਨ ਆ ਔਰ ਦੂਜੇ ਪਾਸੇ ਕਿ ਮੰਦਭਾਗਾ ਅ, ਜਿਹੜਾ ਹਾਦਸਾ ਹੈ ਇਹ ਸਾਹਮਣੇ ਆਇਆ। ਸੰਘਣੀ ਧੁੰਦ ਦੇ ਕਾਰਨ ਕਹਿ ਸਕਦੇ ਹਾਂ ਜਿਹੜਾ ਹਾਦਸਾ ਵਾਪਰਿਆ, ਕਿਉਂਕਿ ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦਿੰਦਾਗਾ। ਕਾਰ ਚਾਲਕ ਵੀ ਜਿਹੜਾ ਟਰੱਕਾਂ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਅੱਗੋਂ ਆ ਰਹੀ ਜਿਹੜੀ ਬੱਸ ਉਸ ਦੇ ਵਿੱਚ ਜਿਹੜੀ ਸਿੱਧੀ ਸਿੱਧੀ ਟੱਕਰ ਹੋ ਜਾਂਦੀ ਹੈ ਔਰ ਅ, ਬੱਸ ਵਾਲੇ ਅ, ਦੀ ਗੱਲ ਕਰੀਏ ਤਾਂ ਬੱਸ ਵਾਲੇ ਨੇ ਵੀ ਬੱਸ ਕੱਚੇ ਨੂੰ ਕਰਕੇ ਜਿਹੜਾ ਅ, ਜਿਹੜੀਆਂ ਉਹਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਅ, ਬਚਾਇਆ ਹੈ। ਅਗਰ ਬੱਸ ਪਲਟ ਜਾਂਦੀ ਤਾਂ ਵਿੱਚ ਪੱਚੀ ਤੀਹ ਸਵਾਰੀਆਂ ਸੀ, ਉਹਨਾਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀ। ਹੋਰ ਉੱਥੇ ਇਕੱਤਰ ਲੋਕਾਂ ਨੇ ਔਰ ਬੱਸ ਦੇ ਚਾਲਕਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਆ, ਉਹ ਵੀ ਤੁਸੀਂ ਸੁਣ ਲਵੋ।
ਅੱਛਾ ਮੰਮਾ ਜੀ, ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਕਿੱਥੋਂ ਨੇ ਸਾਰੇ ਜਿਹੜੇ?
ਚੰਡੀਗੜ੍ਹ ਤੋਂ ਆ ਰਹੇ ਸੀ, ਜਲਾਲਾਬਾਦ ਦੇ।
ਕੀ ਆਪਣੀ ਕੀ ਰਿਸ਼ਤੇਦਾਰ ਸੀ ਵਿੱਚ?
ਮੇਰਾ ਬ੍ਰਦਰ ਇਨ ਲਾ ਸੀ ਜੀ, ਮੇਰਾ ਸਹੁਰਾ ਪਰਿਵਾਰ ਸੀ।
ਅੱਛਾ ਜੀ।
ਹਾਂਜੀ।
ਤੇ ਮਾਤਾ ਦੀ ਡੈਥ ਹੋਈ ਹੈ?
ਹਾਂਜੀ, ਮਾਤਾ ਦੀ ਡੈਥ ਹੋਈ।
ਠੀਕ, ਵਿੱਚ ਬੱਚੇ ਵੀ ਸਨ ਤੇ?
ਹਾਂਜੀ, ਬੱਚੇ ਸੀ, ਉਹ ਦੂਜੇ ਗੱਡੀ 'ਚ ਸੀ, ਉਹ ਬੱਚਤ ਹੈ।
ਤੇ ਕਿ- ਕਿੱਥੋਂ ਆ ਰਹੇ ਸੀ ਇਹ ਸਾਰੇ?
ਇਹ ਚੰਡੀਗੜ੍ਹ ਤੋਂ ਆ ਰਹੇ ਸੀ।
ਅੱਛਾ, ਚੰਡੀਗੜ੍ਹ ਤੋਂ ਚੱਲੇ ਹੋਏ ਸੀ।
ਹਾਂਜੀ।
ਸਵੇਰ ਚੱਲੇ ਸੀ ਉੱਥੋਂ?
ਹਾਂ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਉਹ ਸਾਨੂੰ ਤਾਂ ਸਵੇਰ ਪਤਾ ਲੱਗਿਆ ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਕਿਸੇ ਦਾ ਫੋਨ ਆਇਆ।
ਅੱਛਾ ਜੀ।
ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਕਦੋਂ ਚੱਲੇ ਨੇ।
ਅਸੀਂ ਆ ਗਏ ਸੀ ਇੱਥੇ, ਲਾਈਵ ਦਿਖਾਣਾ ਸ਼ੁਰੂ ਕੀਤਾ ਸੀ, ਨੰਬਰ ਵੀ ਦਿਖਾ ਰਹੇ ਸੀ ਵਾਰ-ਵਾਰ ਵੀ ਪਰਿਵਾਰ ਤੱਕ ਜਾਣਕਾਰੀ ਪਹੁੰਚ ਸਕੇ।
ਹੂੰ। ਨਹੀਂ, ਸਾਨੂੰ ਕਿਸੇ ਦਾ ਫੋਨ ਗਿਆ ਸੀ, ਉਸੇ ਵੇਲੇ ਚੱਲ ਪਏ ਹਾਂ।
ਠੀਕ ਹੈ ਜੀ, ਫੋਨ ਗਿਆ ਜੀ।
ਹਾਂਜੀ।